ਬਲਬੀਰ ਸਿੰਘ ਸਿੱਧੂ ਦੀ ਬਾਲ ਗੋਪਾਲ ਗਊਸ਼ਾਲਾ ਭਗਵੰਤ ਮਾਨ ਸਰਕਾਰ ਨੇ ਇਸੇ ਆਧਾਰ ਤੇ ਕੈਂਸਲ ਕੀਤੀ ਹੈ ਕਿ ਬਾਈ ਜੀ 1 ਸਾਲ ਪੈਸੇ ਦਿੱਤੇ, ਮੁੜ ਕੇ ਤਾਂ ਪੈਸੇ ਨਹੀਂ ਦਿੱਤੇ। ਦੂਜੀ ਗੱਲ ਉਲੰਘਣਾ ਪਾਲਿਸੀ ਦੀ। ਪਾਲਿਸੀ ਦੀ ਉਲੰਘਣਾ ਕੀ ਹੈ? ਪਾਲਿਸੀ ਬਣਾ ਲਈ ਹੈ ਤਾਂ ਘਟੀਆ ਪਾਲਿਸੀ, ਰੱਦ ਹੋਣੀ ਚਾਹੀਦੀ ਹੈ, ਪਰ ਤੋੜ ਮਰੋੜ ਕੇ ਆਪਣੇ ਹੱਕ 'ਚ ਕਿਵੇਂ ਵਰਤਣੀ ਹੈ? ਪਾਲਿਸੀ ਇਹ ਕਹਿੰਦੀ ਹੈ ਕਿ ਜੇ ਤੁਸੀਂ ਪਿੰਡ ਨੇ, ਇਹ ਨਹੀਂ ਕਹਿੰਦੇ ਲੈਣੀ ਹੈ, ਜੇ ਇੱਕ ਪਿੰਡ ਨੇ ਜ਼ਮੀਨ ਲੀਜ਼ ਤੇ ਦੇਣੀ ਹੈ ਤਾਂ ਉਹ ਡਾਇਰੈਕਟਰ ਪੰਚਾਇਤ ਤੱਕ ਅਪਰੋਚ ਕਰੇਗਾ। ਮੈਂ ਦਾਊਂ ਪਿੰਡ ਦੇ ਵਿੱਚ ਕੋਈ ਪੈਟਰੋਲ ਪੰਪ ਲਗਾਉਣਾ ਚਾਹੁੰਦਾ, ਪੰਚਾਇਤ ਕਹੇਗੀ ਤਾਂ ਲੈਟਰ ਦੇਵੇਗੀ, ਤਾਂ ਫਿਰ ਡਾਇਰੈਕਟਰ ਪੰਚਾਇਤ DDPO ਅਖਬਾਰ 'ਚ ਐਡਵਰਟਾਈਜ਼ਮੈਂਟ ਦੇਵੇਗਾ ਕਿ ਦਾਊਂ ਪਿੰਡ ਦੀ ਪੰਚਾਇਤ ਨੇ ਸਾਡੇ ਤੱਕ ਅਪਰੋਚ ਕੀਤੀ ਹੈ, ਉਹਨਾਂ ਦੀ ਇਹ ਜ਼ਮੀਨ ਪੈਟਰੋਲ ਪੰਪ ਲਗਾਉਣ ਲਈ ਫਿੱਟ ਹੈ, ਜਿੰਨੇ ਲੋਕ ਪੈਟਰੋਲ ਪੰਪ ਲਗਾਉਣ ਲਈ ਇੰਟਰਸਟਡ ਹੈ ਦਾਊਂ ਪਿੰਡ ਦੇ ਵਿੱਚ ਉਹ ਐਪਲੀਕੇਸ਼ਨ ਲਿਆਓ, ਬੋਲੀ ਲੱਗੇਗੀ। ਬੋਲੀ ਲੱਗੇਗੀ। ਨੀਨਾ ਮਿੱਤਲ ਦਾ ਹਸਬੈਂਡ ਕਹਿੰਦਾ ਮੈਂ ਤਾਂ ਲੱਖ ਰੁਪਇਆ ਦਿੰਦਾ ਜੀ, ਦੂਜਾ ਕਹਿੰਦਾ ਨਹੀਂ ਜੀ ਮੈਨੂੰ ਠੀਕ ਲੱਗਦੀ, ਮੈਂ 2 ਲੱਖ ਦੇਵਾਂਗਾ, ਮੈਂ 3 ਲੱਖ ਦੇਵਾਂਗਾ। ਪਰ ਦੁਰਵਰਤੋਂ ਇਹ ਹੈ, ਕਰੋਨਾ ਕਾਲ 'ਚ ਬਲਬੀਰ ਸਿੰਘ ਸਿੱਧੂ ਡਾਇਰੈਕਟਰ ਪੰਚਾਇਤ ਨੂੰ ਕਹਿੰਦਾ ਖਬਰਦਾਰ ਇਹਦੀ ਭਾਫ ਨਹੀਂ ਨਿਕਲਣ ਦੇਣੀ, ਇਹ ਜ਼ਮੀਨ ਮੈਨੂੰ ਹੀ ਚਾਹੀਦੀ ਹੈ, ਮੈਂ ਮਿੰਟਾਂ 'ਚ ਇੱਕ ਬਾਲ ਗੋਪਾਲ ਗਊਸ਼ਾਲਾ ਰਜਿਸਟਰਡ ਕਰਾਨਾ, ਕਿਉਂਕਿ ਠੀਕ ਹੈ ਜਿਹਨੇ ਰਜਿਸਟਰਾਰ ਆਪਣੇ ਘਰ ਦਾ ਹੀ ਹੈ, ਦਬਕਾ ਹੀ ਮਾਰਨਾ, ਰਜਿਸਟਰਡ ਕਰਾਣਾ ਤਾਂ ਕਰ ਬੋਲੀ ਵਾਰ। ਸਰਪੰਚ ਨੂੰ ਕਹਿੰਦਾ ਚੁੱਪ ਕਰਕੇ ਸਾਈਨ ਕਰਕੇ ਮਤਾ ਪਾ ਦੇ, ਬਾਲ ਗੋਪਾਲ ਗਊਸ਼ਾਲਾ ਮੇਰੀ ਹੈਗੀ ਹੈ, ਆ 10 ਏਕੜ ਜ਼ਮੀਨ ਦੇ ਦੇ, 250 ਕਰੋੜ ਦੀ ਹੈ, ਕਿੰਨੇ ਦੀ ਦੇਣੀ ਹੈ ਜੀ? ਉਹ ਕਹਿੰਦਾ ਹੱਥ ਜੋੜ ਕੇ ਦੱਸੋ ਜੀ ਕਿੰਨੇ ਦੇਵਾਂ। ਉਹ ਡਾਇਰੈਕਟਰ ਪੰਚਾਇਤ ਕਹਿੰਦਾ ਲਿਖ ਦੇ ਯਾਰ 20-22 ਹਜ਼ਾਰ ਰੁਪਇਆ।